ਸਵੇਰੇ ਤੁਸੀਂ ਸੀਲਾ ਲਾ ਜਾਂਦੇ ਹੋ ਤੇ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਜੋ ਵੀ ਕੁਝ ਕਰਨਾ ਹੁੰਦਾ ਉਹਨਾਂ ਨਾਲ ਕਰਕੇ ਤੇ ਪੂਰੇ ਦੇ ਸਿਆਸੀ ਲੀਡਰ ਨੇ ਜਿਹੜੇ ਲੋਕ ਨੇ ਉਹ ਜਾ ਕੇ ਤਾਲੇ ਆਪ ਖੋਲਣ ਲੱਗ ਜਾਂਦੇ ਆ ਉਹ ਗਰੀਬ ਲੋਕ ਨੇ ਚੰਗੇ ਲੋਕ ਨੇ ਜਿਨ੍ਹਾਂ ਦੇ ਘਰ ਨੇ ਜਾਂ ਜਿਨ੍ਹਾਂ ਦੇ ਉੱਥੇ ਕਾਰੋਬਾਰ ਚੱਲਦਾ ਏ ਕੰਮ ਚੱਲਦਾ ਏ ਉਹਨਾਂ ਦੀ ਤੁਸੀਂ ਸਵੇਰੇ ਅਮਿਸ਼ਲੋ ਸਾਹਿਬ ਆਪ ਮਹਿਕਮਾ ਤੁਹਾਡਾ ਲਾਉਂਡ ਚਲੇ ਜਾਂਦਾ ਸੀਲਾ ਤਨੋਂ ਉਹ ਕੀ ਗਏ ਇੰਨੇ ਤੁਸੀਂ ਕਮਜ਼ੋਰ ਹੋ ਕਿੱਥੇ ਗਏ ਸਾਡਾ ਕਾਨੂੰਨ ਕਹਿਦਾ ਦੇਖੋ ਕਈ ਦਿਨਾਂ ਦਾ ਮੈਂ ਸਮਝਦਾ ਇੰਨਾ ਬੁਰਾ ਹਾਲ ਹੋਇਆ ਹੋਇਆ ਲੁਧਿਆਣੇ ਕਾਰਪੋਰੇਸ਼ਨ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਹੋਕ ਹੀ ਰਿਹਾ ਕਦੇ ਪਤਾ ਲੱਗਦਾ ਕਮਿਸ਼ਨਰ ਸਾਹਿਬ ਵੀ ਇੰਨੇ ਬੰਦਿਆਂ ਦੀਆਂ ਜਿਹੜੇ ਉਹ ਪੈਸੇ ਉਹਨਾਂ ਦੇ ਨਾਂ ਤੇ ਜਾ ਰਹੇ ਆ ਉਹਦੇ ਐਫਆਈਆਰ ਦਰਜ ਹੋਈ ਹੋਈ ਆ ਉਹ ਚ ਅੱਗੇ ਪਤਾ ਨਹੀਂ ਕਿੱਡੇ ਖੁਲਾਸੇ ਹੋਣੇ ਆ ਇਹ ਬਦਲਾ ਦੀ ਗੱਲ ਅੱਜ ਮੈਂ ਹੈਰਾਨ ਹੋ ਗਿਆ ਦੇਖ ਕੇ ਖਾਸ ਤੌਰ ਤੇ ਮੈਂ ਪਹਿਲਾਂ ਵੀ ਆ ਕ੍ਰਿਸ਼ਨਾ ਮਾਤਾ ਮੰਦਰ ਦੀ ਗੱਲ ਕਰੀਏ ਜਾਂ ਮਾਡਲ ਟਾਊਨ ਦੀ ਇੱਧਰ ਗੱਲ ਕਰੀਏ ਤੁਸੀਂ ਸਾਰੇ ਆਪ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਥੋੜੀ ਕਾਰਪੋਰੇਸ਼ਨ ਸਰਕਾਰ ਦੀ ਕਾਰਪੋਰੇਸ਼ਨ ਅਫੀਸਰ ਉਹਨਾਂ ਨੂੰ ਤਾਲੇ ਲਾ ਕੇ ਆਉਂਦੇ ਆ ਅਜੇ ਕਿ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਆਸ਼ੂ ਜੀ ਮੰਤਰੀ ਸੀ ਇਹ ਸਾਰੀ ਰੋਡ ਕਮਰਸ਼ਲ ਕਰਨ ਲਈ ਇਹ ਸਰਕਾਰ ਦੇ ਕੋਲ ਸਾਰਾ ਕੁਝ ਇਹਦਾ ਪਿਆ ਇਹ ਕੰਮ ਕਰਨ ਦੀ بجائے ਸਾਡੇ ਜਿਹੜੇ ਲੀਡਰ ਨੇ ਅੱਜ ਸੱਤਾ 'ਚ ਨੇ ਉਹਨਾਂ ਨੂੰ ਸਮਾਂ ਤੇ ਰੀਲੀਫ ਦੇਣ ਦੀ ਵੀ ਉੱਥੋਂ ਇਹਨੂੰ ਜਿਹੜੀ ਆ ਕਮਰਸ਼ਲ ਕਰਵਾ ਕੇ ਲਿਆਉਣ ਜਿਹੜਾ ਕਿ ਹੋਇਆ ਪਿਆ ਕੰਮ ਉਹਦੀ بجائے ਅੰਦਰੋਂ ਤੁਹਾਡੇ ਨਾਲ ਸਵੇਰੇ ਤੁਸੀਂ ਸੀ ਲਾ ਜਾਣੇ ਹੋ ਤੇ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਜੋ ਵੀ ਕੁਝ ਕਰਨਾ ਹੁੰਦਾ ਉਹਨਾਂ ਨਾਲ ਕਰਕੇ ਤੇ ਪੂਰੇ ਦੇ ਸਿਆਸੀ ਲੀਡਰ ਨੇ ਜਿਹੜੇ ਲੋਕ ਨੇ ਉਹ ਜਾ ਕੇ ਤਾਲੇ ਆ ਖੁੱਲਣ ਲੱਗ ਜਾਂਦੇ ਤੁਸੀਂ ਮੈਨੂੰ ਦੱਸੋ ਇਹ ਅਨਾਰਕੀ ਬਣਾਣਾ ਰਿਪਬਲਿਕ ਬਣ ਗਿਆ ਉਹ ਗਰੀਬ ਲੋਕ ਨੇ ਚੰਗੇ ਲੋਕ ਨੇ ਜਿਨ੍ਹਾਂ ਦੇ ਘਰ ਨੇ ਜਾਂ ਜਿਨ੍ਹਾਂ ਦਾ ਉੱਥੇ ਕਾਰੋਬਾਰ ਚੱਲਦਾ ਏ ਕੰਮ ਚੱਲਦਾ ਏ ਉਹਨਾਂ ਦੀ ਤੁਸੀਂ ਸਵੇਰੇ ਕਮਿਸ਼ਨਰ ਸਾਹਿਬ ਆਪ ਮਹਿਕਮਾ ਤੁਹਾਡਾ ਲਾਉਂਡ ਚਲੇ ਜਾਂਦਾ ਸੀਨਾ ਤੁਹਾਨੂੰ ਹੋ ਕੀ ਗਿਆ ਇੰਨੇ ਤੁਸੀਂ ਕਮਜ਼ੋਰ ਹੋ ਕਿੱਥੇ ਗਏ ਸਾਡਾ ਕਾਨੂੰਨ ਕਾਇਦਾ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਕਮਰਸ਼ੀਅਲ ਕਰੋ ਇਹ ਕੀ ਡਰਾਮਾ ਹੈ ਫਿਰ ਸਾਡੇ ਜਿਹੜੇ ਲੀਡਰ ਨੇ ਇੱਥੇ ਦੇ ਸਤਾਲੇ ਉਹ ਜਾ ਕੇ ਕੈਮਰੇ ਇਕੱਠੇ ਕਰਕੇ ਉਹਨਾਂ ਨੂੰ ਖੋਲਣ ਲੱਗ ਜਾਂਦੇ ਆ ਤੁਸੀਂ ਦੇਖੋ ਤਾਂ ਸਹੀ ਤੁਸੀਂ ਕੋਈ ਕਾਨੂੰਨ ਰਿਆ ਕਿ ਨਹੀਂ ਉਰੇ ਰਿਆ ਵੀ ਕੁਛ ਵੀ ਕਰੋਗੇ ਪਹਿਲਾਂ ਤਾਲੇ ਲਵਾ ਲਓਗੇ ਤਾਲੇ ਫਿਰ ਆਪ ਹੀ ਤੁਨੂੰ ਉਹ ਹਾਕਾ ਮਾਰਦੇ ਤੁਸੀਂ ਨਹੀਂ ਆਉਂਦੇ ਤੇ ਉਹ ਤਾਲੇ ਲੋਕਾਂ ਨੂੰ ਦਿਖਾਉਣ ਲਈ ਡਰਾਮਾ ਕਰਨ ਲਈ ਜਿਹੜੇ ਉਹ ਤਾਲੇ ਖੋਲ ਰਹੇ ਨੇ ਆਪ ਉਹ ਕਾਨੂੰਨ ਹੈ ਕੀ ਕਰੋਗੇ ਇਹਦੇ ਵਿੱਚ ਮੈਨੂੰ ਇਹ ਦੱਸੋ ਪਹਿਲਾਂ ਇਹ ਕਿਹਦੀ ਜ਼ਿੰਮੇਵਾਰੀ ਹੈ ਹੁਣ ਤੁਸੀਂ ਇਹ ਦੱਸੋ ਪਹਿਲਾਂ ਤਾਲੇ ਲਾਏ ਕਿਉਂ ਕਾਰਪੋਰੇਸ਼ਨ ਨੇ 20 ਵੀ ਸਾਲਾਂ ਪੁਰਾਣੀਆਂ ਬਿਲਡਿੰਗਾਂ ਤੇ ਜੇ ਲਾਏ ਤੁਸੀਂ ਸਹੀ ਹੋ ਜਾਂ ਜਿਨ੍ਹਾਂ ਨੇ ਤਾਲੇ ਖੋਲੇ ਉਹ ਸਹੀ ਨੇ ਇਹਦਾ ਫੈਸਲਾ ਇੱਕ ਕਰਕੇ ਦੱਸੋ ਲੋਕਾਂ ਨੂੰ ਗਮਰਾਹ ਨਾ ਕਰੋ ਵਿਚਾਰੇਆਂ ਦੀ ਦੂਜੀ ਗੱਲ ਇੱਥੇ ਤਾਂ ਡਰਾਮੇ ਕਰ ਰਹੇ ਹੋ ਤੁਸੀਂ ਇਹ ਦੁਕਾਨਾਂ ਦੇ 20 ਵੀ ਸਾਲ ਵਿਚਾਰੇ ਜਿਨ੍ਹਾਂ ਦੀਆਂ ਦੁਕਾਨਾਂ ਐ ਜੋ ਉੱਤੋਂ ਆਰਡਰ ਆਗੇ ਉਹਨੂੰ ਕਾਊਂਟਰ ਕਰੋ ਤੁਸੀਂ ਪਹਿਲਾਂ ਦੁਕਾਨਾਂ ਬੰਦ ਕਰਵਾ ਲੀਆਂ ਸਵੇਰੇ ਤੇ ਫੇਰ ਤੁਸੀਂ ਆ ਡਰਾਮੇ ਰਲ ਕੇ ਕਰ ਰਹੇ ਹੋ ਲੋਕਾਂ ਨੂੰ ਪਰੇਸ਼ਾਨ ਉਹਨਾਂ ਤੋਂ ਮਿੰਤਾ ਕਰਵਾ ਰਹੇ ਹੋ ਉਹਨਾਂ ਤੋਂ ਉਹਨਾਂ ਨੂੰ ਖਲਵਾ ਕੇ ਉਹਨਾਂ ਤੇ ਆਸਾਨ ਕਰ ਰਹੇ ਅਸੀਂ ਤਾਂ ਇਹਨਾਂ ਨੂੰ ਰੈਗੂਲਰ ਕਰਤਾ ਸੀ ਇਹ ਤਾਂ ਸੜਕੀ ਉਹਦੇ ਵਿੱਚ ਭੇਜੀ ਗਈ ਆ ਉਹ ਕੰਮ ਕਰੋ ਪਰ ਆ ਜਿਹੜੀ ਕਨਾਲ ਰੋਡ ਤੇ ਕਮਿਸ਼ਨਰ ਸਾਹਿਬ ਕਨਾਲ ਰੋਡ ਤੇ ਜਿੱਥੇ ਸਰਤਾਜ ਦੀ ਦੁਕਾਨ ਖੁੱਲੀ ਆ ਕਨਾਲ ਰੋਡ ਤੇ ਆ ਤਾਂ ਹਾਈ ਕੋਰਟ ਦੇ ਆਰਡਰ ਨੇ ਤੁਹਾਨੂੰ ਹਾਈ ਕੋਰਟ ਦੇ ਆਰਡਰ ਨੇ ਤੁਹਾਨੂੰ ਕਲੀਅਰ ਤੁਸੀਂ ਉਸ ਗੱਲ 'ਚ ਮੈਨੂੰ ਇਹ ਦੱਸੋ ਏਡੀਪੀ ਉੱਥੇ ਮੋਹਨ ਸਿੰਘ ਨੇ ਉਹ ਕਿਉਂ ਅੱਜ ਤੱਕ ਉਹ ਦੁਕਾਨ ਨੂੰ ਡਿਮੋਲਿਸ਼ ਦੇ ਆਰਡਰ ਆਏ ਹੋਏ ਨੇ ਇੱਕ ਨਹੀਂ ਮੈਂ ਰੋਜ਼ ਇਹ ਜਿਹੇ ਗੱਲ ਤੁਹਾਨੂੰ ਤੁਹਾਡੇ ਮੂਹਰੇ ਲਿਆ ਕੇ ਰੱਖੂਗਾ ਜੇ ਤੁਸੀਂ ਕਿਸ ਤਰੀਕੇ ਨਾਲ ਹੀ ਚੱਲਣਾ ਹੈ ਜੇ ਆਹੀ ਲੁਧਿਆਣੇ 'ਚ ਗੰਦ ਪਾਉਣਾ ਹੈ ਇਹੀ ਸਿਆਸਤ ਖੇਡਣੀ ਹੈ ਬਦਲਾਅ ਦੀ ਜਿਹੜੀ ਤੁਸੀਂ ਕਹਿੰਦੇ ਹੋ ਇਹ ਨਾ ਹੱਥਾਂ 'ਚ ਖੇਡੋ ਕਮਿਸ਼ਨਰ ਸਾਹਿਬ ਇਹ ਤੁਹਾਡੀ ਜ਼ਿੰਮੇਵਾਰੀ ਮੈਂ ਸਾਫ਼ ਮੈਂ ਤੁਹਾਡੀ ਇਹ ਜ਼ਿੰਮੇਵਾਰੀ ਲਾਉਣਾ ਹੈ ਵੀ ਤੁਸੀਂ ਇਹ ਚੀਜ਼ਾਂ ਕਿਸ ਤਰੀਕੇ ਨਾਲ ਚਲੌਣੀਆਂ ਏ ਤੁਹਾਡੇ ਉੱਤੇ ਆ ਮੈਂ ਸਿੱਧੀ ਇਹ ਗੱਲ ਕਰਦਾ ਬਈ ਇਲੈਗਲ ਬਿਲਡਿੰਗਾਂ ਜਿਹੜੀਆਂ ਇੱਕ ਮੈਂ ਤੁਹਾਨੂੰ ਦੱਸੀ ਆ ਦੂਜੀ ਮੈਂ ਤੁਹਾਨੂੰ ਕੱਲ ਫੇਰ ਦੱਸੂਗਾ ਇਹ ਐਸਾ ਕੁਝ ਚੱਲ ਰਿਹਾ ਏ ਕਿਹਨੂੰ ਘਬਰਾਹ ਕਰ ਰਹੇ ਆ ਉਹ ਵਿਚਾਰੇ ਉਹ ਵਿਚਾਰੇ 20-20 ਸਾਲ ਜਿਹੜੇ ਲੋਕ ਪੁਰਾਣੀਆਂ ਜਕਾਨਾਂ ਆ ਜਿਨ੍ਹਾਂ ਦੀਆਂ ਬੜੀਆਂ ਉਹਨਾਂ ਤੋਂ ਤਾਲੇ ਆਪ ਹੀ ਮਿਲੀ ਭੁਗਤਾਨ ਲਵਾ ਕੇ ਆਪ ਹੀ ਖੋਲਣਾ ਇਹ ਕਮਿਸ਼ਨਰ ਸਾਹਿਬ ਇਹ ਬਹੁਤ ਕੰਮ ਖਰਾਬ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਸੀਐਮ ਆਊ ਉਹਨਾਂ ਨੇ ਵੀ ਇਤਰਾਜ਼ ਜਤਾਇਆ ਤੁਹਾਡੀਆਂ ਬਿਲਡਿੰਗਾਂ 'ਚ ਜਿਹੜੀਆਂ ਇਲੀਗਲ ਬਣੀਆਂ ਏ ਹੋਰ ਇਹ ਕੱਲੀ ਕੱਲੀ ਰਿਪੋਰਟ ਆ ਜਿਹੜੀ ਅਸੀਂ ਉੱਥੇ ਪੇਸ਼ਾਂਗੇ ਵੀ ਤੁਸੀਂ ਉਰੇ ਕੀ ਸਿਆਸੀ ਬੰਦਿਆਂ ਨਾਲ ਰਲ ਕੇ ਪੂਰੇ ਕਿਸ ਤਰੀਕੇ ਸ਼ਹਿਰੀਆਂ ਨੂੰ ਲੁੱਟ ਰਹੇ ਹੋ ਕਿਸ ਤਰੀਕੇ ਨਾਲ ਕਾਰਪੋਰੇਸ਼ਨ ਤੰਗ ਕਰ ਰਹੀ ਆ ਇਹ ਜੁੰਦਾਇਆਦੀ ਮਿਸਾਲ ਆ ਸਾਹਮਣੇ ਆਈ ਆ ਅੱਜ